ਲੈਂਡ ਪੁਲਿੰਗ ਸਕੀਮ ਦੀ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਮੁਹਿੰਮ ਛੇੜਨ ਦੀ ਗੱਲ ਕਰ ਦਿੱਤੀ ਗਈ ਹੈ। ਅਜਿਹੀ ਕਿਹੜੀ ਸਕੀਮ ਹੈਗੀ ਹੈ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਥੋੜਾ ਇਸ ਕਦਰ ਲੈ ਰਹੀ ਹੈ ਕਿ ਪੂਰੀ ਮੁਹਿੰਮ, ਪੂਰਾ ਪ੍ਰੋਟੈਸਟ ਉਲੀਕਣ ਦੀ ਤਿਆਰੀ ਹੈ?
ਤਕਰੀਬਨ 158 ਪਿੰਡਾਂ ਦੀ ਜਿਹੜੀ ਹੈ 40,000 ਏਕੜ ਜਿਹੜੀ ਹੈ ਜ਼ਮੀਨ ਜਿਹੜੀ ਹੈ ਸਰਕਾਰ ਨੇ ਐਕਵਾਇਰ ਕਰਨੀ ਹੈ। ਮਤਲਬ ਕਿ ਪੰਜਾਬ ਦੇ 158 ਪਿੰਡਾਂ ਚੋਂ 40,000 ਏਕੜ ਜਿਹੜੀ ਜ਼ਮੀਨ ਹੈ ਉਹ ਲਈ ਜਾਣੀ ਹੈ ਤੇ ਫਿਰ ਉਸ ਦੇ ਉੱਤੇ ਜਿਹੜਾ ਹੈ ਫਿਰ ਉਦੋਂ ਅਰਬਨਾਈਜ਼ ਕੀਤਾ ਜਾਏਗਾ, ਫਿਰ ਉਸ ਤੇ ਕਲੋਨੀਆਂ ਵਗੈਰਾ ਕੱਟੀਆਂ ਜਾਏਗੀਆਂ। ਜਿਹੜੀ ਵੱਡੀ ਜ਼ਮੀਨ ਹੈ ਉਹ ਲੁਧਿਆਣੇ ਦੇ ਲਾਗੇ ਦੀ ਹੀ ਦੱਸੀ ਜਾ ਰਹੀ ਹੈਗੀ ਆ ਔਰ ਬੜੀ ਜਰਖੇਜ਼, ਬੜੀ ਆਪਾਂ ਕਹਿ ਸਕਦੇ ਹਾਂ ਕਿ ਉਪਜਾਊ ਜ਼ਮੀਨ ਹੈਗੀ ਆ। ਇਸ ਨੂੰ ਲੈ ਕੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਅਕਾਲੀ ਦਲ ਬਾਦਲ ਨੇ ਜਿਹੜਾ ਹੈ ਇਸ ਨੂੰ ਲੈ ਕੇ ਮੁਹਿੰਮ ਵਿੱਢਣ ਦਾ ਕਿ 15 ਤਰੀਕ ਤੋਂ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਹੈ ਉਹ ਕਰਨ ਜਾ ਰਹੇ ਹੈ।
ਗੱਲ ਜਦ ਅਸੀਂ ਬੇਅਦਬੀ ਦੀ ਕਰਦੇ ਹਾਂ, ਸਾਡੇ ਜ਼ਿਹਨ ਦੇ ਵਿੱਚ ਇੱਕ ਹੋਰ ਪੁਲਿਸ ਅਫਸਰ ਦਾ ਚਿਹਰਾ ਚੇਤੇ ਆ ਜਾਂਦਾ ਹੈ, ਜਿਸ ਨੇ ਆਪਣੇ ਵੱਲੋਂ ਪੂਰੇ ਤਰੀਕੇ ਦੇ ਨਾਲ ਪੜਚੋਲ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਬੇਅਦਬੀ ਮਾਮਲੇ ਨੂੰ ਲੈ ਕੇ ਆਪਣੇ ਵੱਲੋਂ ਰੋਸ ਮੁਜ਼ਾਹਰਾ ਕਰ ਰਹੇ ਲੋਕਾਂ ਦੇ ਉੱਤੇ ਜੋ ਪੁਲਿਸ ਨੇ ਗੋਲੀਆਂ ਚਲਾਈਆਂ ਸੀ। ਆਮ ਆਦਮੀ ਪਾਰਟੀ ਨੇ ਇਸ ਪੁਲਿਸ ਵਾਲੇ ਨੂੰ ਸਿਆਸਤਦਾਨ ਬਣਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ, ਲੇਕਿਨ ਅੱਜ ਮੁੜ ਤੋਂ ਇਸ ਸਿਆਸਤਦਾਨ ਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣੀ ਤਲਵਾਰ ਲਟਕਾ ਦਿੱਤੀ ਹੈ।
ਬਿਲਕੁਲ, ਇਹ ਤੁਸੀਂ ਦੇਖੋ ਨਾ, ਕਿਉਂਕਿ ਇਹਨਾਂ ਦੇ ਬਿਆਨ ਲਗਾਤਾਰ ਆਪਾਂ ਕਹਿ ਸਕਦੇ ਹਾਂ ਕਿ ਬਾਰ-ਬਾਰ ਜਿਹੜੇ ਹੈ ਪਿਛਲੇ 3 ਸਾਲਾਂ ਤੋਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਬਿਆਨ ਆਉਂਦੇ ਰਹੇ ਹੈਗੇ ਨੇ ਐਮਐਲਏ ਬਣਨ ਤੋਂ ਬਾਅਦ ਵੀ, ਔਰ ਬਾਰ-ਬਾਰ ਇਹ ਖਾਸ ਕਰਕੇ ਇਸ ਮਸਲੇ ਦੇ ਉੱਤੇ ਆਪਣੀ ਸਰਕਾਰ ਨੂੰ ਜਿਹੜਾ ਹੈ ਕਟਹਿਰੇ ਦੇ ਵਿੱਚ ਖੜੇ ਕਰਦੇ ਰਹੇ ਹੈਗੇ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਜੇ ਆਪਾਂ ਕਹੀਏ ਕਿ ਉਹਨਾਂ ਨੇ ਬੇਅਦਬੀ ਮਸਲਿਆਂ ਤੇ ਕਾਫੀ ਕੁਝ ਜਾਂਚ ਕੀਤੀ। ਇਵਨ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੋਰਚਾ ਜਿਹੜਾ ਹੈ ਉੱਥੇ ਲੱਗਿਆ ਸੀ, ਸੁਖਰਾਜ ਸਿੰਘ ਹੋਣਾਂ ਵਾਲਾ ਜਦੋਂ ਮੋਰਚਾ ਲੱਗਿਆ ਸੀ, ਤੇ ਉਦੋਂ ਵੀ ਇਹਨਾਂ ਨੇ ਉੱਥੇ ਜਾ ਕੇ ਸਟੇਜ ਤੇ ਇੱਕ ਬੰਨੇ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਹੋਣੀ ਹੈਗੇ ਨੇ ਮੌਜੂਦਾ ਸਪੀਕਰ, ਇੱਕ ਬੰਨੇ ਤੇ ਉਹ ਇਹ ਕਹਿ ਰਹੇ ਸੀ ਕਿ ਜਿਹੜੀ ਸਾਡੀ ਸਰਕਾਰ ਹੈ 3 ਮਹੀਨਿਆਂ 'ਚ ਕਰ ਲਵੇਗੀ, ਸਾਰਾ ਕੁਝ ਕਰ ਲਵੇਗੀ। ਦੂਜੇ ਬੰਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਦੋਂ ਹੀ ਕਿਹਾ ਸੀ ਕਿ ਇਸ ਤਰ੍ਹਾਂ ਦਾ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਹੋ ਰਿਹਾ ਹੈ ਸੰਭਵ ਨਹੀਂ ਹੈਗਾ ਕਿ ਇੱਦਾਂ ਦੀ ਕੋਈ ਫਿਰ ਇਨਵੈਸਟੀਗੇਸ਼ਨ ਹੋ ਜਾਵੇਗੀ। ਮਤਲਬ ਇਹ ਸਾਰੇ ਉਹਨਾਂ ਨੇ ਸਵਾਲੀਆ ਚਿੰਨ੍ਹ ਲਾਏ ਸੀ। ਬਹੁਤ ਸਾਰੇ ਕੇਸਾਂ ਦੇ ਵਿੱਚ ਉਹ ਇੰਡੀਵਿਜੂਅਲੀ ਆਪ ਵੀ ਜਿਹੜਾ ਹੈ ਉਹਨਾਂ ਨੂੰ ਲੜ ਰਹੇ ਆ ਜਾਂ ਸਰਕਾਰ ਦੀ ਆਪਾਂ ਕਹਿ ਸਕਦੇ ਹਾਂ ਕਿ ਸਹਾਇਤਾ ਤੋਂ ਬਿਨਾਂ ਉਹ ਇਹ ਕਾਰਵਾਈਆਂ ਕਰ ਰਹੇ ਹੈਗੇ ਨੇ। ਤੇ ਈਵਨ ਕਿ ਜਦੋਂ ਅੰਮ੍ਰਿਤਪਾਲ ਸਿੰਘ ਵਾਲਾ ਜਿਹੜਾ ਮਸਲਾ ਹੋਇਆ ਹੈਗਾ, ਉਹਨਾਂ ਨੂੰ ਉਦੋਂ ਵੀ ਇਹਨਾਂ ਦਾ ਬਿਆਨ ਆਇਆ ਸੀ ਕਿ ਜੇ ਮੈਨੂੰ ਅੱਧਾ ਘੰਟਾ ਉਹਨਾਂ ਦੇ ਨਾਲ ਦੇ ਦਿੱਤਾ ਜਾਂਦਾ ਤੇ ਮੈਂ ਜਿਹੜਾ ਹੈਗਾ ਇਸ ਮਸਲੇ ਨੂੰ ਹੱਲ ਸਹੀ ਤਰੀਕੇ ਦੇ ਨਾਲ ਕਰ ਲੈਣਾ ਸੀ। ਇਸ ਤਰੀਕੇ ਦੀ ਫੜੋ ਫੜਾਈ ਜਾਂ ਜੋ ਮਾਹੌਲ ਸਿਰਜਿਆ ਗਿਆ ਇਹਦੀ ਕੋਈ ਲੋੜ ਜਿਹੜੀ ਹੈ ਨਹੀਂ ਸੀ ਪੈਣੀ ਹੈਗੀ। ਉਦੋਂ ਵੀ ਇਹਨਾਂ ਦਾ ਬਿਆਨ ਆਇਆ ਸੀ। ਤੇ ਹੁਣ ਮਸਲਾ ਇਹ ਹੈ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਵਾਲਾ ਮਸਲਾ ਹੁੰਦਾ ਹੈ ਤੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਆਈ ਹੈਗੀ ਹੈ ਉਸ ਨੂੰ ਲੈ ਕੇ ਥੋੜਾ ਜਿਹਾ ਇਹਨਾਂ ਨੇ ਆਪਣੀ ਸਰਕਾਰ ਨੂੰ ਹੀ ਜਿਹੜਾ ਹੈ ਘੇਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਸ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਜਿਹੜਾ ਹੈ ਮਿਲ ਗਿਆ ਤੇ ਉਹਨਾਂ ਨੇ ਜਿਹੜੀ ਹੈ ਕਾਰਵਾਈ ਪਾਤੀ ਕਿ ਤੁਸੀਂ ਪਾਰਟੀ ਦੀਆਂ ਲੀਹਾਂ ਤੋਂ ਬਾਹਰ ਜਾ ਕੇ ਜਿਹੜਾ ਹੈ ਇਸ ਤਰੀਕੇ ਦਾ ਬਿਆਨ ਦਿੱਤਾ।
ਮਿਲ ਗਿਆ
ਕਿਉਂਕਿ ਜੇ ਤੁਸੀਂ ਦੇਖੋ ਨਾ ਕਿ ਜੇ ਬੇਅਦਬੀ ਵਾਲੇ ਮਸਲੇ ਤੇ ਜਾਂ ਉਹ ਜਿਹੜੇ ਜਦੋਂ ਇਹਨਾਂ ਨੂੰ ਜੁਆਇਨ ਕਰਾਇਆ ਗਿਆ ਸੀ ਜਾਂ ਅਜੇ ਵੀ ਸਾਡੇ ਦਿਮਾਗ ਦੇ ਵਿੱਚ, ਕਿਉਂਕਿ ਮੀਡੀਆ ਦੇ ਵਿੱਚ ਹੋਣ ਕਰਕੇ ਕਿ ਪੁਲ ਦੇ ਲਾਗੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ हमारे पास ये देखो कुंवर विजय प्रताप सिंह बेअदबी की जांच तो उन्होंने कर रखी है, तो 24 घंटे के अंदर अंदर आपको इंसाफ देंगे। ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਅਰਵਿੰਦ ਕੇਜਰੀਵਾਲ ਹੋਣਾਂ ਨੇ ਬਕਾਇਦਾ ਉਸ ਟਾਈਮ ਕਹੀ ਸੀ ਤੇ ਬਹੁਤ ਸਾਰੀਆਂ ਉਮੀਦਾਂ ਇਹ ਵੀ ਸੀ ਕਿ ਸ਼ਾਇਦ ਹੁੰਦਿਆਂ ਹੀ ਹੋ ਸਕਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਏਗਾ ਤੇ ਇਮਾਨਦਾਰੀ ਦੇ ਨਾਲ ਜਿਹੜੀ ਹੈ ਬੇਅਦਬੀ ਵਾਲੇ ਸਾਰੇ ਮਸਲੇ ਜਿਹੜੇ ਨੇ ਜਾਂ ਜੋ ਕੁਝ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਜੋ ਕੁਝ ਵਾਪਰਿਆ ਹੈ, ਜਿਸ ਤਰੀਕੇ ਦਾ ਪੁਲਿਸ ਦੇ ਵੱਲੋਂ ਅਤਿਆਚਾਰ ਕੀਤਾ ਗਿਆ, ਉਹ ਮਸਲੇ ਸਾਰੇ ਹੱਲ ਹੋ ਜਾਣਗੇ।
ਜੀ।
ਪਰ ਉਹ ਪੋਲੀਟੀਕਲ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਸਲਾ ਹੀ ਬਣ ਕੇ ਰਹਿ ਗਿਆ। ਉਹਨਾਂ ਦੇ ਬਿਆਨ ਤੇ ਜ਼ਰੂਰ ਆਉਂਦੇ ਸੀ, ਪਰ ਹੱਥ ਪੱਲੇ ਉਹਨਾਂ ਦਾ ਜਾਂ ਸਰਕਾਰ ਵੱਲੋਂ ਉਹਨਾਂ ਨੂੰ ਕੁਝ ਵੀ ਜਿਹੜਾ ਹੈ ਅੱਗੇ ਹੱਥ ਨਾਲ ਹੱਥ ਨਹੀਂ ਫੜਾਇਆ ਗਿਆ, ਕਿਤੇ ਮਦਦ ਵਗੈਰਾ ਨਹੀਂ ਕੀਤੀ ਗਈ। ਉਹ ਬਾਰ-ਬਾਰ ਆਵਾਜ਼ ਚੁੱਕਦੇ ਸੀ, ਪਰ ਇੱਥੇ ਮੌਕਾ ਮਿਲ ਗਿਆ, ਦੂਜਾ ਬੇਅਦਬੀ ਨਾਲ ਸੰਬੰਧਿਤ ਵੀ ਨਹੀਂ ਸੀ ਤੇ ਫਿਰ ਉਹਨਾਂ ਨੇ ਜਿਹੜਾ ਆਪਾਂ ਪੰਜਾਬੀ 'ਚ ਕਹਿੰਦੇ ਨੇ ਕੰਡਾ ਕੱਢਤਾ, ਉਹ ਵਾਲਾ ਸਿਸਟਮ ਜਿਹੜਾ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਵਾਪਰਿਆ ਹੈ।
ਜੀ। ਪਾਰਟੀ ਤੋਂ ਬਾਹਰ ਕੀਤਾ ਗਿਆ, ਲੇਕਿਨ ਉਹਨਾਂ ਦੀ ਮੈਂਬਰਸ਼ਿਪ
ਮੈਂਬਰਸ਼ਿਪ ਤਾਂ ਉਹ ਐਮਐਲਏ ਤੇ ਉਹ ਰਹਿਣਗੇ ਨਾ, ਕਿਉਂਕਿ ਉਹ ਐਮਐਲਏ ਨੂੰ ਉਹ ਐਮਐਲਏ ਨੂੰ, ਹਾਂਜੀ, ਜਦ ਤੱਕ ਉਹ ਆਪ ਅਸਤੀਫਾ ਨਹੀਂ ਦਿੰਦੇ ਜਾਂ ਹੋਰ ਕੋਈ ਘਟਨਾਕ੍ਰਮ ਨਹੀਂ ਵਾਪਰਦਾ ਜਾਂ ਵਿਧਾਨ ਸਭਾ 'ਚ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਉਹਨਾਂ ਨੇ ਕਈ ਵਾਰੀ ਇੱਦਾਂ ਹੁੰਦਾ ਨਾ ਕਿ ਡਿਸਪਲਿਨਰੀ ਐਕਸ਼ਨ ਜਿਹੜਾ ਹੈ ਸਪੀਕਰ ਦੇ ਵੱਲੋਂ ਲਿਆ ਜਾਣਾ, ਉਹ ਵੱਖਰਾ ਸਿਸਟਮ ਹੈਗਾ ਹੈ।
ਰਹਿਣਗੇ ਜਦ ਤੱਕ ਉਹ ਆਪ ਅਸਤੀਫਾ ਨਹੀਂ ਦੇ ਦਿੰਦੇ। ਹੂੰ ਠੀਕ ਠੀਕ, ਉਹ ਵੱਖਰਾ ਸਿਸਟਮ ਹੈ
ਮਤਲਬ ਐਮਐਲਏਸ਼ਿਪ ਤੇ ਤਾਂ ਉਹ ਰਹਿਣਗੇ, ਪਰ ਪਾਰਟੀ ਨੇ ਜਿਹੜਾ ਹੈ ਉਹਨਾਂ ਨੂੰ 5 ਸਾਲ ਦੇ ਲਈ ਕੱਢਿਆ ਹੈਗਾ।
ਜੀ। 5 ਸਾਲ ਦੇ ਲਈ ਬਾਹਰ ਕਰ।
ਹੁਣ ਆਪਾਂ ਇਹ ਦੇਖਾਂਗੇ ਕਿ ਕੀ 2027 'ਚ ਕੀ ਇਹ ਸਿਆਸਤ ਦੇ ਵਿੱਚ ਰਹਿੰਦੇ ਨੇ, ਸਿਆਸਤ ਛੱਡਦੇ ਨੇ ਜਾਂ ਕਿਸੇ ਹੋਰ ਪਾਰਟੀ ਵੱਲ ਮੂਵ ਔਨ ਹੋ ਜਾਂਦੇ ਨੇ।
ਸਿਆਸੀ ਧਿਰ ਦੇ ਨਾਲ।
ਇਹ ਕਾਫੀ ਕੁਝ ਦੇਖਣ ਵਾਲਾ ਜਿਹੜਾ ਹੈ ਹੋਏਗਾ। ਤੇ ਫਿਰ ਉਹਨਾਂ ਕੇਸਾਂ ਦਾ ਵੀ ਕੀ ਹੋਏਗਾ, ਕਿਉਂਕਿ ਇਹਨਾਂ ਦੀ ਵੀ ਤੇ ਕੋਈ ਕਮਿਟਮੈਂਟ ਹੈਗੀ ਹੈ ਨਾ, ਕਹਿ ਕੇ ਤਾਂ ਇਹ ਵੀ ਉਹੀ ਆਏ ਸੀਗੇ ਕਿ ਇਹ ਆਪਣੇ ਫਿਰ ਸਟੈਂਡ ਤੇ ਰਹਿੰਦੇ ਨੇ ਜਾਂ ਫਿਰ ਨਵੀਂ ਪਾਰਟੀ ਦੇ ਨਾਲ ਸਟੈਂਡ ਵੀ ਬਦਲ ਜਾਏਗਾ, ਇਹ ਵੀ ਦੇਖਣਾ ਪਏਗਾ।
ਬਿਲਕੁਲ ਬਿਲਕੁਲ, ਕਿਉਂਕਿ ਲੱਗਦਾ ਨਹੀਂ, ਕਿਉਂਕਿ ਜਿਹੜੀ ਇੱਕ ਪਾਰਟੀ ਨੇ ਜਾਂਚ ਕਰਵਾਈ ਕਾਂਗਰਸ, ਪਿਛਲੀ ਪਾਰਟੀ ਦੇ ਖਿਲਾਫ ਜਾਂਚ ਕਰਵਾਈ ਅਕਾਲੀ ਦਲ, ਨਵੀਂ ਪਾਰਟੀ ਨੇ ਮੌਕਾ ਦਿੱਤਾ।
ਜੀ ਬਿਲਕੁਲ। ਕਾਂਗਰਸ, ਅਕਾਲੀ ਦਲ ਜੀ।
ਚਲੋ ਜੀ, ਇਹ ਵੇਖਣਾ ਰਹੇਗਾ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਕਿਹਨਾਂ ਲੀਹਾਂ ਦੇ ਉੱਤੇ ਤੁਰਦੇ ਨੇ ਬਤੌਰ ਐਮਐਲਏ ਰਹਿ ਕੇ, ਲੇਕਿਨ ਕਿਸੇ ਪਾਰਟੀ ਦੇ ਨਾਲ ਨਾ ਜੁੜ ਕੇ ਹਲੇ ਵੀ ਉਹ ਇਸੇ ਤੇਜ਼ ਤਰਾਰ ਤਰੀਕੇ ਦੇ ਨਾਲ ਆਪਣੇ ਸਵਾਲ ਚੁੱਕਦੇ ਰਹਿਣਗੇ ਸਿਆਸਤਦਾਨਾਂ ਦੇ ਉੱਤੇ, ਸਰਕਾਰ ਦੇ ਉੱਤੇ, ਮੁੱਖ ਮੰਤਰੀ ਦੇ ਉੱਤੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਗੱਲ ਕਰਾਂਗੇ ਪੰਜਾਬ ਸਰਕਾਰ ਦੀ। ਸਰਕਾਰਾਂ ਸਕੀਮਾਂ, ਪਾਲਿਸੀਆਂ ਕਈ ਲੈ ਕੇ ਆਉਂਦੀਆਂ ਨੇ ਆਪਣੇ ਸੂਬੇ ਦੇ ਵਿਕਾਸ ਦੇ ਲਈ, ਲੇਕਿਨ ਕਈ ਪਾਲਿਸੀਆਂ ਨੇ ਜਿਨ੍ਹਾਂ ਉੱਤੇ ਸਿਆਸੀ ਧਿਰਾਂ ਨੂੰ ਮੌਕਾ ਮਿਲ ਜਾਂਦਾ ਹੈ ਥੋੜੀ ਸਿਆਸਤ ਖੇਡਣ ਦਾ ਜਾਂ ਅਸਲ ਦੇ ਵਿੱਚ ਪੰਜਾਬ ਦੇ ਹੱਕ ਦੇ ਵਿੱਚ ਉਤਰਨ ਦਾ। ਗੱਲ ਅਸੀਂ ਇੱਥੇ ਕਰ ਰਹੇ ਹਾਂ ਪੰਜਾਬ ਸਰਕਾਰ ਦੀ ਲੈਂਡ ਪੁਲਿੰਗ ਸਕੀਮ ਦੀ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਮੁਹਿੰਮ ਛੇੜਨ ਦੀ ਗੱਲ ਕਰ ਦਿੱਤੀ ਗਈ ਹੈ। ਅਜਿਹੀ ਕਿਹੜੀ ਸਕੀਮ ਹੈਗੀ ਹੈ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਥੋੜਾ ਇਸ ਕਦਰ ਲੈ ਰਹੀ ਹੈ ਕਿ ਪੂਰੀ ਮੁਹਿੰਮ, ਪੂਰਾ ਪ੍ਰੋਟੈਸਟ ਉਲੀਕਣ ਦੀ ਤਿਆਰੀ ਹੈ?
ਬਿਲਕੁਲ, ਤਕਰੀਬਨ 158 ਪਿੰਡਾਂ ਦੀ ਜਿਹੜੀ ਹੈ 40,000 ਏਕੜ ਜਿਹੜੀ ਹੈ ਜ਼ਮੀਨ ਜਿਹੜੀ ਹੈ ਸਰਕਾਰ ਨੇ ਐਕਵਾਇਰ ਕਰਨੀ ਹੈ। ਮਤਲਬ ਕਿ ਪੰਜਾਬ ਦੇ 158 ਪਿੰਡਾਂ ਚੋਂ 40,000 ਏਕੜ ਜਿਹੜੀ ਜ਼ਮੀਨ ਹੈ ਉਹ ਲਈ ਜਾਣੀ ਹੈ ਤੇ ਫਿਰ ਉਸ ਦੇ ਉੱਤੇ ਜਿਹੜਾ ਹੈ ਫਿਰ ਉਦੋਂ ਅਰਬਨਾਈਜ਼ ਕੀਤਾ ਜਾਏਗਾ, ਫਿਰ ਉਸ ਤੇ ਕਲੋਨੀਆਂ ਵਗੈਰਾ ਕੱਟੀਆਂ ਜਾਏਗੀਆਂ ਜਾਂ ਜੋ ਵੀ ਸਿਸਟਮ ਹੋਏਗਾ, ਜਿੱਦਾਂ ਚੰਡੀਗੜ੍ਹ ਦੇ ਨਾਲ ਨਿਊ ਚੰਡੀਗੜ੍ਹ, ਜਾਂ ਆਪਾਂ ਦੇਖਿਆ ਕਿ ਲੁਧਿਆਣਾ ਦੇ ਵਿੱਚ ਜਿੱਦਾਂ ਕੁਝ ਇਲਾਕਿਆਂ 'ਚ ਹੋਇਆ, ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਹੋਣ ਜਾ ਰਿਹਾ। ਇਸ ਦੇ ਵਿੱਚੋਂ ਜਿਹੜੀ ਵੱਡੀ ਜ਼ਮੀਨ ਹੈ ਉਹ ਲੁਧਿਆਣੇ ਦੇ ਲਾਗੇ ਦੀ ਹੀ ਦੱਸੀ ਜਾ ਰਹੀ ਹੈਗੀ ਆ ਔਰ ਬੜੀ ਜਰਖੇਜ਼, ਬੜੀ ਆਪਾਂ ਕਹਿ ਸਕਦੇ ਹਾਂ ਕਿ ਉਪਜਾਊ ਜ਼ਮੀਨ ਹੈਗੀ ਆ। ਇਸ ਨੂੰ ਲੈ ਕੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੋਣਾ ਨੇ, ਅਕਾਲੀ ਦਲ ਬਾਦਲ ਨੇ ਜਿਹੜਾ ਹੈ ਇਸ ਨੂੰ ਲੈ ਕੇ ਮੁਹਿੰਮ ਵਿੱਢਣ ਦਾ ਕਿ 15 ਤਰੀਕ ਤੋਂ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਹੈ ਉਹ ਕਰਨ ਜਾ ਰਹੇ ਹੈਗੇ। ਇਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਐਂਡ ਡਿਵੈਲਪਮੈਂਟ ਐਕਟ ਸੀਗਾ ਜਿਹੜਾ 1995, ਉਹਦੇ ਤਹਿਤ ਇਹ ਹੋ ਰਿਹਾ ਹੈ, ਪਰ ਉਹਨੂੰ ਕੰਟਰਾਡਿਕਟ ਕਰਦਾ ਸੈਂਟਰ ਦਾ 2013 ਦਾ ਲੈਂਡ ਐਕੁਇਜੀਸ਼ਨ ਐਕਟ ਹੈਗਾ ਹੈ, ਜਿਸ ਨੂੰ ਕਿ ਬਿਲਕੁਲ ਦਰਕਿਨਾਰ ਕੀਤਾ ਗਿਆ ਹੈ। ਔਰ ਇਸੇ ਹੀ ਮਸਲੇ ਦੇ ਉੱਤੇ ਤੁਹਾਨੂੰ ਯਾਦ ਹੋਵੇਗਾ ਕਿ ਭਗਵੰਤ ਸਿੰਘ ਮਾਨ ਹੋਣਾ ਦੀਆਂ ਜਿਹੜੀਆਂ ਮੁੱਖ ਮੰਤਰੀ ਦੀਆਂ ਪਾਵਰ ਸੀ ਉਹ ਚੀਫ ਸੈਕਟਰੀ ਨੂੰ ਜਿਹੜਾ ਹੈ ਉਹ ਦਿੱਤੀਆਂ ਗਈਆਂ ਸੀ, ਤੇ ਇੱਥੇ ਜੇ ਅਕਾਲੀ ਦਲ ਬਾਦਲ ਸੰਘਰਸ਼ ਕਰਦਾ ਹੈ ਉਹਦਾ ਜਿਹੜਾ ਸਵਾਗਤ ਕਰਨਾ ਆਪਾਂ ਕਹਿ ਸਕਦੇ ਹਾਂ ਕਿ ਬਣਦਾ ਹੈਗਾ, ਕਿਉਂਕਿ ਚਾਹੇ ਉਹ ਕਰਨ ਜਾਂ ਹੋਰ ਵੀ ਜਿਹੜੀਆਂ ਖਾਸ ਕਰਕੇ ਵੱਡੇ ਪੱਧਰ ਤੇ ਜੇ ਸੰਘਰਸ਼ ਹੋਵੇਗਾ ਤੇ ਫਿਰ ਹੀ ਕਾਮਯਾਬੀ ਜਿਹੜੀ ਹੈ ਇਸ ਦੇ ਵਿੱਚ ਮਿਲੇਗੀ, ਨਹੀਂ ਤੇ ਜਿਸ ਤਰੀਕੇ ਦੇ ਨਾਲ ਹੋਣਾ ਹੈ। ਹੁਣ ਉਹਨਾਂ ਨੇ ਤੇ ਕਿਹਾ ਕਿ ਤਕਰੀਬਨ 10,000 ਕਰੋੜ ਰੁਪਈਆ ਜਿਹੜਾ ਹੈ ਇਸ ਦੇ ਵਿੱਚ ਆਮ ਆਦਮੀ ਪਾਰਟੀ, ਜੋ ਇਹਨਾਂ ਨੇ ਦੋਸ਼ ਲਾਇਆ ਹੈਗਾ ਕਿ ਇਹਦੇ ਚੋਂ ਨਿਕਲੇਗਾ, ਕਿਉਂਕਿ ਹੁੰਦਾ ਕੀ ਹੈ ਕਿ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ, ਫਿਰ ਜ਼ਮੀਨ ਐਕਵਾਇਰ ਕਰਕੇ ਜਦੋਂ ਤੁਸੀਂ ਪ੍ਰਾਈਵੇਟ ਜਿਹੜੇ ਅੱਗੇ ਪਲੇਅਰ ਹੈਗੇ ਨੇ ਉਹਨਾਂ ਨੂੰ ਦੇਣੀ ਹੈ, ਤੇ ਉਹਦੇ ਚੋਂ ਇੱਕ ਵੱਡਾ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤੇ ਐਕਸਪੀਰੀਅੰਸ ਰਿਹਾ ਹੋਣਾ ਨਾ, ਕਿਉਂਕਿ ਇਹਨਾਂ ਨੇ ਸਰਕਾਰ ਦੇ ਦੌਰਾਨ ਕਈ ਕੁਝ ਜਿਹੜਾ ਵਾਪਰਿਆ ਹੈਗਾ, ਤੇ ਇਸ ਦੇ ਉੱਤੇ ਜਿਹੜੀ ਹੈ ਰੋਕ ਜਿਹੜੀ ਹੈ ਲੱਗਣੀ ਚਾਹੀਦੀ ਹੈ, ਕਿਉਂਕਿ ਜੇ ਇਦਾਂ ਹੁੰਦਾ ਰਿਹਾ, ਤੁਸੀਂ ਦੇਖੋ ਨਾ ਕਿ ਹਰੇਕ ਸਰਕਾਰ ਕਰੇਗੀ ਤੇ ਫਿਰ ਪੰਜਾਬ ਦੀ ਜਿਹੜੀ ਖਾਸ ਕਰਕੇ ਪੰਜਾਬ ਦੀ USP ਹੈ, ਯੂਨੀਕ ਜਿਹੜਾ ਪੰਜਾਬ ਦਾ ਪੁਆਇੰਟ ਹੈ ਉਹ ਤੇ ਜ਼ਮੀਨ ਹੈ ਨਾ, ਤੇ ਜੇ ਉਹ ਜ਼ਮੀਨਾਂ ਹੀ ਉਹਨਾਂ ਦੇ ਉੱਤੇ ਜੇ ਤੁਸੀਂ ਬਿਲਡਿੰਗ ਬਣਾ ਦੋਗੇ, ਬਿਲਡਿੰਗ ਜਾ ਕੇ ਲੋਕ ਰਹਿਣਗੇ ਜਾਂ ਉਹ ਸਿਸਟਮ ਹੋਏਗਾ, ਫਿਰ ਉਹ ਠੇਕੇ ਹੁਣ ਜੇ ਇਹ ਸਾਰੇ ਮਸਲੇ ਤੇ ਜੇ ਦਿੱਲੀ ਵਾਲੇ ਇਨਵੋਲਵ ਹੋਏ ਤੇ ਫਿਰ ਤੇ ਪੰਜਾਬ ਦੇ ਲਈ ਹੋਰ ਵੀ ਜਿਹੜਾ ਹੈ ਜ਼ਿਆਦਾ ਖਤਰਨਾਕ ਹੈਗਾ। ਫਿਰ ਉਹ ਕਿਵੇਂ ਉਹ ਸਾਰਾ ਸਿਸਟਮ ਚੱਲੇਗਾ, ਕਿਵੇਂ ਜਿਹੜਾ ਹੈ ਫਿਰ ਉਹ ਉਸ ਜ਼ਮੀਨ ਦੀ, ਉਸ ਉਪਜਾਊ ਜ਼ਮੀਨ ਦੀ ਜੇ ਆਪਾਂ ਕਹਿ ਸਕਦੇ ਹਾਂ ਕਿ ਆਬੋ ਹਵਾ, ਨੇਚਰ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕਨੈਕਟਡ ਨੇ। ਪਰ ਜੇ ਗੱਲ ਉੱਥੇ ਉਹੀ ਆ ਜਾਂਦੀ ਹੈ ਕਿ ਲੋਕ ਕਿਸ ਤਰੀਕੇ ਨਾਲ ਇਸ ਨੂੰ ਰਿਸਪੌਂਡ ਕਰਦੇ ਨੇ, ਜਾਂ ਕੀ ਅਕਾਲੀ ਦਲ ਸਿਰਫ ਇੱਥੇ ਰਾਜਨੀਤੀ ਖੇਡਣੀ ਚਾਹ ਰਿਹਾ ਜਾਂ ਕਿਤੇ ਨਾ ਕਿਤੇ ਕੋਈ ਇਮਾਨਦਾਰੀ ਵੀ ਹੈ। ਜੇ ਤਾਂ ਸਿਰਫ ਰਾਜਨੀਤੀ ਹੈ, ਵਿੱਚ ਇਮਾਨਦਾਰੀ ਨਹੀਂ ਹੈ ਕਿ ਅਸੀਂ ਸਿਰਫ ਆਪਣੀ ਗਰਾਊਂਡ ਦੇਖਣੀ ਹੈ। ਮੁੱਦਾ ਇਸ ਤਰ੍ਹਾਂ ਦਾ ਹੈਗਾ ਕਿ ਜੇ ਕਾਮਯਾਬ ਹੋ ਜਾਂਦੇ ਨੇ, ਇਹਦੇ 'ਚ ਇਹਨਾਂ ਨੂੰ ਦੋਨੋਂ ਫਾਇਦੇ ਹੋ ਸਕਦੇ ਨੇ, ਕਿਉਂਕਿ ਅਕਾਲੀ ਦਲ ਸੰਘਰਸ਼ ਕਰਨ ਵਾਲੀ ਪਾਰਟੀ ਸੀ, ਪਰ ਜਦੋਂ ਤੋਂ ਕਿਤੇ ਨਾ ਕਿਤੇ ਬਿਜ਼ਨਸ ਮਾਈਂਡਡ ਹੋਇਆ ਹੈ ਅਕਾਲੀ ਦਲ, ਉਹਨਾਂ ਦਾ ਆਪਣਾ ਵੀ ਨੁਕਸਾਨ ਹੋਇਆ ਹੈ, ਪੰਜਾਬ ਦਾ ਵੀ ਨੁਕਸਾਨ ਹੋਇਆ ਹੈ ਤੇ ਹੋਰ ਵੀ ਜਿਹੜਾ ਹੈ ਕਿਤੇ ਨਾ ਕਿਤੇ ਸੰਘਰਸ਼ ਵਾਲੇ ਬੰਨੇ ਤੋਂ ਤਾਂ ਬਹੁਤ ਕੋਸੋਂ ਦੂਰ ਜਿਹੜਾ ਹੈ ਚਲੇ ਗਿਆ। ਕੀ ਇੱਥੇ ਡਟ ਕੇ ਖੜਦੇ ਨੇ ਜਾਂ ਕਿ ਜਿਹੜਾ ਹੈ ਮੈਨੇਜ ਕਰ ਲਏ ਜਾਂਦੇ ਨੇ, ਇਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ। ਬਾਕੀ ਇਸ ਮੁੱਦੇ ਤੇ ਪੰਜਾਬ ਦੀ ਹਰੇਕ ਪਾਰਟੀ ਨੂੰ ਜਿਹੜਾ ਹੈ ਸਾਥ ਜਿਹੜਾ ਹੈ ਜਾਂ ਖੜੇ ਹੋਣਾ ਚਾਹੀਦਾ ਤਾਂ ਕਿ ਇਹ ਕੰਮ ਨਾ ਹੋਵੇ।
ਬਿਲਕੁਲ ਜੀ।